ਨਗਰ ਨਿਗਮ ਦੇ ਸਹਾਇਕ ਸਿਹਤ ਅਫਸਰ ਡਾਕਟਰ ਰਮਾ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਬਹੁਤ ਸ਼ਿਕਾਇਤਾਂ ਮਿਲਦੀਆਂ ਹਨ, ਪਰ ਨਗਰ ਨਿਗਮ ਨੂੰ ਮਨੁੱਖਤਾ ਅਤੇ ਜਾਨਵਰਾਂ ਦੇ ਹੱਕ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਮ ਕਰਨਾ ਪੈਂਦਾ ਹੈ। ਪਰ ਨਗਰ ਨਿਗਮ ਵੱਲੋਂ ਅਵਾਰਾ ਕੁੱਤਿਆਂ ਦੀ ਸਟੇਲਾਈਜੇਸ਼ਨ ਅਤੇ ਰੇਬੀਜ਼ ਵਰਗੀ ਸਮੱਸਿਆ ਲਈ ਸਮੇਂ-ਸਮੇਂ ਤੇ ਉਪਰਾਲੇ ਕੀਤੇ ਜਾਂਦੇ ਹਨ, ਪਰ ਇਸ ਵਿੱਚ ਸਮਾਜ ਸੇਵੀ ਸੰਸਥਾਵਾਂ ਅਤੇ ਲੋਕਾਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ।
ਅਗਰੈਸਿਵ ਡੌਗ ਦੀ ਜਿਹੜੀ ਕੰਪਲੇਂਟਸ ਹੈ ਸਾਡੇ ਕੋਲ ਜਿਹੜੀ ਆ ਰਹੀ ਹੈ, ਉਸ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਵਿੱਚ ਲੋਕਾਂ ਦਾ ਸਹਿਯੋਗ ਵੀ ਚਾਹੀਦਾ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਰੂਲਸ ਦੇ ਮੁਤਾਬਿਕ ਵੈਕਸੀਨੇਸ਼ਨ ਔਰ ਸਟਰਲਾਈਜੇਸ਼ਨ ਕੀਤੀ ਜਾ ਰਹੀ ਹੈ, ਜਿਹਦੇ ਨਾਲ ਜਿਹੜੀ ਡੌਗਸ ਦੀ ਪੋਪੂਲੇਸ਼ਨ ਰੋਕੀ ਜਾ ਸਕੇ ਵਧਣ ਤੋਂ। ਇਸ ਦੇ ਨਾਲ ਹੀ ਜੋ ਸਾਨੂੰ ਕੰਪਲੇਂਟਸ ਆ ਰਹੀ ਉਹਨਾਂ ਨੂੰ ਅਸੀਂ ਇਹ ਚੀਜ਼ ਅਵੇਅਰ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਕੰਪਲੇਂਟਸ ਕੀ ਆ ਰਹੀ ਹੈ ਕਿ ਡੌਗਸ ਨੂੰ ਉੱਥੋਂ ਚੁੱਕ ਲਓ, ਲੈ ਜਾਓ। ਪਰ ਸਰ, ਅਸੀਂ as per rule, animal welfare ਦਾ ਜੋ ਰੂਲ ਹੈਗਾ ਕਿ ਅਸੀਂ ਕੁੱਤੇ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਸ਼ਿਫਟ ਨਹੀਂ ਕਰ ਸਕਦੇ। ਉਸ ਦੇ ਨਾਲ ਹੀ ਲੋਕਾਂ ਨੂੰ ਵੀ ਕਹਿੰਦੇ ਹਾਂ ਕਿ ਜਿਹੜਾ ਅਗਰੈਸਿਵ ਡੌਗ ਹੈ, ਉਹਦੇ ਲਈ ਅਸੀਂ ਜੋ ਵੀ ਪ੍ਰਿਸਕ੍ਰਿਪਸ਼ਨ ਦਿੰਦੇ ਹਾਂ ਔਰ ਮੈਡੀਸਿਨ ਦਿੰਦੇ ਹਾਂ, ਇਹ ਵਾਲੀ ਜਿਹੜੀ ਮੈਡੀਸਿਨਸ ਹੈਗੀ ਡੌਗ ਨੂੰ ਦਿੱਤੀ ਜਾਏ। ਪਰ ਫਿਰ ਵੀ ਲੋਕ ਕੀ ਕਹਿੰਦੇ ਕਿ ਸਾਡੇ ਵੱਲੋਂ ਦਵਾਈ ਨਹੀਂ ਦਿੱਤੀ ਜਾ ਸਕਦੀ, ਅਸੀਂ ਡੌਗ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਔਰ ਨਾਲ ਹੀ ਡੌਗ ਲਵਰ ਜੋ ਕਿ ਸਾਨੂੰ ਆ ਕੇ ਅਗਰ ਬਾਈ ਚਾਂਸ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੋਈ ਕੰਪਲੇਂਟ ਜਿਹੜੀ ਕਿ ਸਾਨੂੰ PGRS ਜਾਂ ਐਮ ਸੇਵਾ ਰਾਹੀਂ ਆਉਂਦੀ ਹੈ, ਉਸ ਦਾ ਹੱਲ ਕੀਤਾ ਜਾਂਦਾ ਹੈ। ਉਸ ਦੇ ਦੌਰਾਨ ਸਾਨੂੰ ਜਿਹੜੇ ਆਪਣੇ NGOs ਹੈ, ਉਹਨਾਂ ਵੱਲੋਂ ਵੀ ਅਪਰੋਚ ਕੀਤਾ ਜਾਂਦਾ ਕਿ ਤੁਸੀਂ ਇਹ ਡੌਗ ਚੁੱਕਿਆ, ਕਿਉਂ ਚੁੱਕਿਆ ਔਰ ਕਿੱਥੇ ਲੈ ਕੇ ਗਏ ਹੋ? ਸਰ, ਅਸੀਂ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ NGOs ਨੂੰ ਕਿ ਸਾਡਾ ਮਕਸਦ ਕਾਰਪੋਰੇਸ਼ਨ ਦਾ ਅਤੇ ਨਾਲ ਹੀ ਜੋ NGOs ਹੈ, ਜੋ ਡੌਗ ਲਵਰਸ ਨੇ, ਉਹਨਾਂ ਦਾ ਕੀ ਹਿੱਤ ਹੈਗਾ ਕਿ ਅਸੀਂ ਡੌਗਸ ਦੀ ਰਾਖੀ ਕਰੀਏ, ਉਹਨਾਂ ਦੇ ਹਿੱਤ ਦਾ ਧਿਆਨ ਕਰੀਏ। ਪਰ ਬੀਇੰਗ ਏ ਮਤਲਬ ਆਫਿਸਰ, ਸਾਡਾ ਇਹ ਜਿਹੜਾ ਹੈਗਾ ਕਿ ਕਰਤੱਵ ਹੈ ਕਿ ਅਸੀਂ ਐਜ਼ ਏ ਆਫਿਸਰ ਅਸੀਂ ਹਿਊਮਨ ਰਾਈਟਸ ਵੀ ਦੇਖਦੇ ਹਾਂ, ਡੌਗ ਰਾਈਟਸ ਵੀ ਦੇਖਦੇ ਹਾਂ। ਇਸ ਚੀਜ਼ ਵਿੱਚ ਸਾਨੂੰ ਥੋੜ੍ਹਾ ਜਿਹਾ ਕਾਨੂੰਨ ਦਾ ਪਾਲਣ ਕਰਨਾ ਪੈਂਦਾ। ਔਰ ਜਦੋਂ ਅਸੀਂ ਡੌਗ ਲਵਰਸ ਦੀ ਜਾਂ NGOs ਵੱਲੋਂ ਜੋ ਕਾਲਸ ਆਉਂਦੀਆਂ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਹਾਡਾ ਇੰਨਾ ਅੱਛਾ ਨੈਟਵਰਕ ਹੈ, ਇੰਨੀ ਅੱਛੀ ਤੁਹਾਡੀ ਕੋਆਰਡੀਨੇਸ਼ਨ ਹੈ ਕਿ ਤੁਹਾਨੂੰ ਪਤਾ ਚੱਲ ਜਾਂਦਾ ਕਿ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕਿੱਥੋਂ ਡੋਗ ਚੁੱਕਿਆ ਗਿਆ ਹੈ ਜਾਂ ਕਿੱਥੋਂ ਜਿਹੜੀ ਕੰਪਲੇਂਟ ਹੱਲ ਹੋਈ ਹੈ ਵਿਦਇਨ 5 ਮਿੰਟਸ। ਉਹਨਾਂ ਨੂੰ ਅਸੀਂ ਇਹ ਕਹਿੰਦੇ ਕਿ ਜੇ ਤੁਸੀਂ ਸਾਨੂੰ ਸਹਿਯੋਗ ਕਰੋ, ਜਦੋਂ ਜੋ ਡੋਗ ਹੈ ਉਹ ਅਗਰੈਸਿਵ ਹੈ ਜਾਂ ਲੋਕਾਂ ਨੂੰ ਕੱਟ ਰਿਹਾ, ਕਮ ਸੇ ਕਮ ਤੁਸੀਂ ਉਹਨਾਂ ਲੋਕਾਂ ਕੋਲ ਪਹੁੰਚੋ ਕਿ ਉਹਦੇ ਵਿੱਚ ਲੋਕਾਂ 'ਚ ਵਿਸ਼ਵਾਸ ਬਣੇ ਕਿ ਜੇ ਡੋਗ ਨੂੰ ਅਸੀਂ ਫੀਡ ਕਰ ਰਹੇ ਹਾਂ, ਉਹਦੀ ਜ਼ਿੰਮੇਵਾਰੀ ਡੋਗ ਲਵਰਸ ਦੀ ਵੀ ਹੈਗੀ ਹੈ। ਅਸੀਂ ਫੀਡ ਵੀ ਕਰ ਰਹੇ ਹਾਂ, ਪਰ ਉਹਦਾ ਜੋ ਇਲਾਜ, ਚਾਹੇ ਅਗਰੈਸਿਵਨੈਸ ਹੈ, ਚਾਹੇ ਬਿਮਾਰ ਹੈ, ਉਹਦੇ ਵਿੱਚ ਸਾਨੂੰ ਕਾਰਪੋਰੇਸ਼ਨ ਨੂੰ ਉਹਨਾਂ ਦਾ ਸਹਿਯੋਗ ਵੀ ਚਾਹੀਦਾ।
ਅੰਮ੍ਰਿਤਸਰ ਦੇ ਵਿੱਚ ਅਵਾਰਾ ਕੁੱਤੇ ਤੇ ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਜਿਸ ਨੂੰ ਲੈ ਕੇ ਨਗਰ ਨਿਗਮ ਵੱਲੋਂ ਸਮੇਂ-ਸਮੇਂ ਤੇ ਕਈ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਸੰਬੰਧੀ ਨਗਰ ਨਿਗਮ ਦੇ ਸਹਾਇਕ ਸਿਹਤ ਅਫਸਰ ਮੈਡਮ ਰਮਾ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਨਗਰ ਨਿਗਮ ਵੱਲੋਂ ਕਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਜਿਸ ਵਿੱਚ NGO ਤੇ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।